ਮੀਰੀ ਪੀਰੀ ਦੇ ਮਾਲਕ ਧੰਨ ਧੰਨ guru hargobind pathshah ji. ਇੱਕ ਦਿਨ ਗੁਰੂ ਜੀ ਆਪਣੇ ਕੁਝ ਸਿੱਖਾਂ ਨਾਲ ਸਾਈਂ ਮੀਆਂ ਮੀਰ ਜੀ ਦੇ ਡੇਰੇ ਪਾਸੋਂ ਲੰਘੇ ਤਾਂ ਮੀਆਂ ਮੀਰ ਜੀ ਪਾਸ ਬਹੁਤ ਸਾਰੇ ਮੁਰੀਦ ਬੈਠੇ ਹੋਏ ਸਨ। ਗੁਰੂ ਜੀ ਨੂੰ ਦੂਰੋਂ ਹੀ ਵੇਖ ਕੇ ਮੀਆਂ ਮੀਰ ਜੀ ਨੇ ਉੱਠ ਕੇ ਆਪ ਜੀ ਨੂੰ ਸਲਾਮ ਕੀਤੀ। ਸਾਈਂ ਜੀ ਨੇ ਸਨਮਾਨ ਵਜੋਂ ਜਦ ਗੁਰੂ ਜੀ ਘੋੜੇ ਤੋਂ ਉਤਰਨ ਲੱਗੇ ਤਾਂ ਮੀਆਂ ਮੀਰ ਜੀ ਨੇ ਉਤਰਨ ਨਾ ਦਿੱਤਾ ਅਤੇ ਘੋੜੇ ਦੀਆਂ ਵਾਂਗਾਂ ਫੜ ਕੇ ਗੁਰੂ ਜੀ ਨੂੰ ਆਪਣੇ ਡੇਰੇ ਲੈ ਗਏ। ਗੁਰੂ ਜੀ ਨੂੰ ਸਤਿਕਾਰ ਨਾਲ ਇੱਕ ਉੱਚੇ ਆਸਣ ਉੱਤੇ ਬਿਠਾਇਆ ਅਤੇ ਸਿਜਦਾ ਕੀਤਾ। ਉਪਰੰਤ ਕੁਝ ਸਮਾਂ ਆਤਮ ਗਿਆਨ ਦੀਆਂ ਗੱਲਾਂ ਕਰਕੇ ਜਦ ਗੁਰੂ ਜੀ ਤੁਰਨ ਲੱਗੇ ਤਾਂ ਮੀਆਂ ਮੀਰ ਨੇ ਫਿਰ ਸਿਜਦਾ ਕਰਕੇ ਆਪ ਜੀ ਨੂੰ ਉੱਠ ਕੇ ਸਤਿਕਾਰ ਨਾਲ ਵਿਦਾ ਕਰਨ ਕੁਝ ਦੂਰ ਚਲੇ ਗਏ। ਗੁਰੂ ਜੀ ਨੂੰ ਤੋਰ ਕੇ ਜਦ ਮੀਆਂ ਮੀਰ ਜੀ ਡੇਰੇ ਆਏ ਤਾਂ ਮੁਰੀਦਾਂ ਨੇ ਪੁੱਛਿਆ, ਪੀਰ ਜੀ, ਇਹ ਕੌਣ ਸਨ? ਮੀਆਂ ਮੀਰ ਜੀ ਨੇ ਕਿਹਾ, ਇਹ ਅੱਲਾ ਦਾ ਨੂਰ ਹਨ, ਅਸੀਂ ਨਿਤ ਇਹਨਾਂ ਦੀ ਬੰਦਗੀ ਕਰਦੇ ਹਾਂ। ਇਹ ਉੱਤਰ ਸੁਣ ਕੇ ਸਾਰੇ ਮੁਰੀਦ ਚੁੱਪ ਹੋ ਗਏ। ਉਸ ਸਮੇਂ ਕਾਜੀ ਰੁਸਤਮ ਖਾਂ ਦੀ ਲੜਕੀ ਕੌਲਾਂ ਵੀ ਪੀਰ ਜੀ ਦੇ ਮੁਰੀਦਾਂ ਨਾਲ ਇੱਕ ਪਾਸੇ ਬੈਠੀ ਦਰਸ਼ਨ ਕਰ ਰਹੀ ਸੀ। ਉਸਨੇ ਜਦ ਮੀਆਂ ਮੀਰ ਜੀ ਪਾਸੋਂ ਗੁਰੂ ਜੀ ਦੀ ਵਡਿਆਈ ਸੁਣੀ ਤਾਂ ਉਸ ਨੇ ਮੀਆਂ ਮੀਰ ਜੀ ਤੋਂ ਪੁੱਛਿਆ, ਗੁਰੂ ਜੀ ਕਿੱਥੇ ਰਹਿੰਦੇ ਹਨ? ਇਹਨਾਂ ਨੂੰ ਤੁਸਾਂ ਅੱਲਾ ਦਾ ਨੂਰ ਕਿਸ ਤਰ੍ਹਾਂ ਕਿਹਾ ਹੈ? ਪੀਰ ਜੀ ਨੇ ਕਿਹਾ, ਬੇਟਾ, ਇਹ ਗੁਰੂ ਨਾਨਕ ਵਲੀ ਅੱਲਾ ਦੇ ਗੱਦੀ ਨਸ਼ੀਨ ਹਨ ਅਤੇ ਆਪਣੇ ਪਿਤਾ ਦੇ ਵਸਾਏ ਹੋਏ ਸ਼ਹਿਰ ਅੰਮ੍ਰਿਤਸਰ ਵਿੱਚ ਨਿਵਾਸ ਰੱਖਦੇ ਹਨ। ਇਹ ਪੀਰਾਂ ਦੇ ਪੀਰ ਹਨ ਅਤੇ ਬੜੀ ਸ਼ਕਤੀ ਦੇ ਮਾਲਕ ਹਨ। ਗੁਰੂ ਜੀ ਦੀ ਇਸ ਤਰ੍ਹਾਂ ਮਹਿਮਾ ਸੁਣ ਕੇ ਕੌਲਾਂ ਨੂੰ ਗੁਰੂ ਘਰ ਉੱਤੇ ਸ਼ਰਧਾ ਹੋ ਗਈ ਅਤੇ ਫਿਰ ਮੀਆਂ ਮੀਰ ਜੀ ਦਾ ਗੁਰੂ ਜੀ ਪ੍ਰਤੀ ਇਹ ਵਰਤਾਵਾ ਵੇਖ ਕੇ ਸਾਰੇ ਮੁੱਲਾ ਮੁਲਾਣੇ, ਕਾਜੀ ਤੇ ਉਮਰਾਵਾਂ ਨੇ ਬਹੁਤ ਬੁਰਾ ਮਨਾਇਆ, ਪਰ ਪੀਰ ਜੀ ਨੂੰ ਕੁਝ ਨਾ ਕਹਿ ਸਕੇ ਅਤੇ ਨਾ ਹੀ ਹੀ ਕੁਝ ਪੁੱਛ ਸਕੇ। ਬਾਦਸ਼ਾਹ ਸ਼ਾਹਜਹਾਨ ਪੀਰ ਜੀ ਦੇ ਦਰਸ਼ਨ ਕਰਨ ਵਾਸਤੇ ਹਰ ਜੁੰਮੇ ਨੂੰ ਆਉਂਦਾ ਹੁੰਦਾ ਸੀ, ਪਰ ਕਾਜੀ ਆਦਿਕਾਂ ਨੇ ਸਲਾਹ ਕਰਕੇ ਬਾਦਸ਼ਾਹ ਪਾਸ ਜਾ ਕੇ ਸ਼ਿਕਾਇਤ ਕੀਤੀ, ਬਾਦਸ਼ਾਹ ਸਲਾਮਤ, ਅਸੀਂ ਇਹ ਗੱਲ ਵੇਖ ਕੇ ਹੈਰਾਨ ਹੋਏ ਹਾਂ ਕਿ ਪੀਰ ਮੀਆਂ ਮੀਰ ਜੀ ਨੇ ਕੱਲ੍ਹ ਹਿੰਦੂਆਂ ਦੇ ਪੀਰ ਗੁਰੂ ਹਰਗੋਬਿੰਦ ਜੀ ਨੂੰ ਉੱਠ ਕੇ ਸਲਾਮ ਕੀਤੀ ਅਤੇ ਆਪਣੇ ਨਾਲੋਂ ਉੱਚੇ ਆਸਣ ਉੱਤੇ ਬਿਠਾਇਆ ਅਤੇ ਸਭ ਦੇ ਸਾਹਮਣੇ ਸਿਜਦਾ ਕੀਤਾ। ਫਿਰ ਉਹਨਾਂ ਨੂੰ ਆਪ ਉੱਠ ਕੇ ਤੋਰਨ ਗਏ ਅਤੇ ਕਿਹਾ ਕਿ ਇਹ ਅੱਲਾ ਪਾਕ ਦਾ ਨੂਰ ਹਨ, ਅਸੀਂ ਪੰਜ ਵਕਤ ਇਹਨਾਂ ਅੱਗੇ ਹੀ ਸਿਜਦਾ ਕਰਦੇ ਹਾਂ। ਹਜੂਰ ਵਾਲਾ ਪੀਰ ਜੀ ਤੋਂ ਪੁੱਛਣ ਕਿ ਪੀਰ ਜੀ ਇੱਕ ਹਿੰਦੂ ਨੂੰ ਸਿਜਦਾ ਕਿਉਂ ਕਰਦੇ ਹਨ?
ਉਸ ਨੂੰ ਅੱਲਾ ਪਾਕ ਦਾ ਨੂਰ ਕਿਉਂ ਆਖਦੇ ਹਨ? ਉਪਰੰਤ ਜਦ ਬਾਦਸ਼ਾਹ ਜੁੰਮੇ ਨੂੰ ਪੀਰ ਜੀ ਦੇ ਦਰਸ਼ਨ ਕਰਨ ਆਇਆ ਤਾਂ ਉਸਨੇ ਪੀਰ ਜੀ ਤੋਂ ਕਾਜ਼ੀਆਂ ਤੇ ਉਮਰਾਵਾਂ ਦੀ ਸ਼ਿਕਾਇਤ ਬਾਰੇ ਪੁੱਛਿਆ ਕਿ ਇਹ ਠੀਕ ਕਹਿੰਦੇ ਹਨ ਜਾਂ ਫਿਰ ਗਲਤ। ਪੀਰ ਜੀ ਨੇ ਕਿਹਾ, ਬਾਦਸ਼ਾਹ ਜੀ, ਇਹ ਮੌਲਾ ਦੀ ਦਰਗਾਹ ਤੇ ਜੋ ਪੀਰ ਫਕੀਰ ਜਾਂਦੇ ਹਨ, ਉਹ ਸਭ ਇਹਨਾਂ ਅੱਗੇ ਹੀ ਨਮਸਕਾਰਾਂ ਕਰਦੇ ਹਨ ਅਤੇ ਆਪੋ ਆਪਣੇ ਕੰਮ ਇਹਨਾਂ ਰਾਹੀਂ ਹੀ ਅੱਲਾ ਤੋਂ ਕਰਵਾਉਂਦੇ ਹਨ। ਜਿਵੇਂ ਸੰਸਾਰ ਵਿੱਚ ਲੋਕ ਤੁਹਾਨੂੰ ਨਮਸਕਾਰਾਂ ਕਰਦੇ ਹਨ, ਤਿਵੇਂ ਹੀ ਦਰਗਾਹ ਵਿੱਚ ਖੁਦਾ ਦੇ ਪ੍ਰੇਮੀ ਇਹਨਾਂ ਨੂੰ ਨਮਸਕਾਰਾਂ ਅਤੇ ਸਜਦਾ ਕਰਦੇ ਹਨ। ਤੁਹਾਨੂੰ ਸੰਸਾਰੀ ਲੋਕਾਂ ਨੂੰ ਖੁਦਾ ਦੀ ਦਰਗਾਹ ਦੀ ਕੋਈ ਖਬਰ ਨਹੀਂ ਹੈ ਕਿ ਅੱਗੇ ਕੀ ਹੁੰਦਾ ਹੈ। ਹਿੰਦੂ ਅਤੇ ਤੁਰਕ ਦੋਵੇਂ ਝਗੜਿਆਂ ਵਿੱਚ ਪਏ ਹੋਏ ਪਰਮੇਸ਼ਰ ਦੇ ਪ੍ਰੇਮੀਆਂ ਨੂੰ ਤਰਕਾਂ ਕਰਦੇ ਰਹਿੰਦੇ ਹਨ। ਐਸੇ ਤਰਕਵਾਦੀ ਪੁਰਸ਼ਾਂ ਨੂੰ ਦਰਗਾਹ ਵਿੱਚ ਢੋਈ ਨਹੀਂ ਮਿਲਦੀ, ਉਹ ਨਰਕਾਂ ਵਿੱਚ ਹੀ ਸਜ਼ਾ ਭੁਗਤਦੇ ਰਹਿੰਦੇ ਹਨ। ਪੀਰ ਸਾਹਿਬ ਦੀਆਂ ਗੱਲਾਂ ਸੁਣ ਕੇ ਸ਼ਾਹਜਹਾਨ ਸਿਜਦਾ ਕਰਕੇ ਚੁੱਪਚਾਪ ਹੀ ਉੱਠ ਕੇ ਚਲਿਆ ਗਿਆ। ਅਗਲੇ ਜੁੰਮੇ ਵਾਲੇ ਦਿਨ ਪੀਰ ਮੀਆਂ ਮੀਰ ਦੇ ਦਰਸ਼ਨ ਕਰਨ ਬਹੁਤ ਸਾਰੇ ਲੋਕ ਆਏ ਅਤੇ ਆਪਣੀ ਮਾਂ ਨਾਲ ਕੌਲਾਂ ਵੀ ਆਈ। ਦਰਸ਼ਨ ਕਰਕੇ ਲੋਕ ਆਪੋ ਆਪਣੇ ਕੰਮਾਂ ਨੂੰ ਤੁਰਦੇ ਗਏ। ਜਦ ਪਿੱਛੇ ਕੁਝ ਮਰਦ ਤੇ ਕੁਝ ਜਨਾਨੀਆਂ ਰਹਿ ਗਈਆਂ ਤਾਂ ਇੱਕ ਸਿੱਖ ਜੋ ਬੜੀ ਮਿੱਠੀ ਆਵਾਜ਼ ਨਾਲ ਸੁਖਮਨੀ ਸਾਹਿਬ ਪੜ੍ਹ ਰਿਹਾ ਸੀ, ਉਸ ਨੂੰ ਪੀਰ ਜੀ ਨੇ ਆਪਣੇ ਪਾਸ ਸੱਦ ਕੇ ਪੁੱਛਿਆ ਕਿ ਇਹ ਕਿਸ ਦੀ ਬਾਣੀ ਤੂੰ ਪੜ੍ਹ ਰਿਹਾ ਹੈ? ਸਿੱਖਾਂ ਨੇ ਕਿਹਾ, ਇਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਉਚਾਰਨ ਕੀਤੀ ਹੋਈ ਸੁਖਮਨੀ ਸਾਹਿਬ ਮੈਂ ਪੜ੍ਹ ਰਿਹਾ ਹਾਂ। ਪੀਰ ਜੀ ਨੇ ਉਸ ਸਿੱਖ ਨੂੰ ਆਪਣੇ ਪਾਸ ਬਿਠਾ ਸਾਰੀ ਸੁਖਮਨੀ ਸਾਹਿਬ ਦਾ ਪਾਠ ਆਪਣੇ ਮੁਰੀਦਾਂ ਸਹਿਤ ਮੁੱਢ ਤੋਂ ਸੁਣਿਆ। ਪਾਠ ਸੁਣ ਕੇ ਮੀਆਂ ਮੀਰ ਜੀ ਨੇ ਬਹੁਤ ਪ੍ਰਸੰਨ ਹੋ ਕੇ ਗੁਰੂ ਘਰ ਦੀ ਬਹੁਤ ਉਸਤਤ ਕੀਤੀ। ਗੁਰੂ ਜੀ ਦੀ ਬਾਣੀ ਦਾ ਪਾਠ ਸੁਣ ਕੇ ਕੌਲਾਂ ਦੇ ਮਨ ਵਿੱਚ ਗੁਰੂ ਘਰ ਤੇ ਬਹੁਤ ਸ਼ਰਧਾ ਬੱਝ ਗਈ। ਉਸਨੇ ਘਰ ਆਣ ਕੇ ਆਪਣੀ ਮਾਂ ਨਾਲ ਜਦ ਗੁਰੂ ਘਰ ਦੀ ਅਤੇ ਗੁਰੂ ਜੀ ਦੀ ਉਪਮਾ ਕੀਤੀ ਤਾਂ ਕਾਜੀ ਨੇ ਉਸ ਨੂੰ ਬਹੁਤ ਡਾਂਟ ਲਾਈ ਅਤੇ ਗੁੱਸੇ ਹੋਇਆ ਕਿ ਤੂੰ ਹਿੰਦੂਆਂ ਦੇ ਪੀਰ ਦੀ ਉਸਤਤੀ ਕਰਦੀ ਹੈ, ਤੂੰ ਕਾਫਰ ਹੈ। ਅੱਗੇ ਆਪ ਜੀ ਇਸ ਦਾ ਦੂਸਰਾ ਭਾਗ ਸੁਣਨ ਵਾਸਤੇ ਕਿ ਕੌਲਾਂ ਦੇ ਨਾਲ ਬਾਅਦ ਵਿੱਚ ਕੀ ਹੋਇਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰੋ। ਆਪ ਜੀ ਦੀਆਂ ਅਸੀਸਾਂ ਸਦਕਾ ਹੀ ਅੱਗੇ ਅਸੀਂ ਜੋ ਕੌਲਾਂ ਜੀ ਦੀ ਵੀਡੀਓ ਆਪ ਜੀ ਨੂੰ ਜ਼ਰੂਰ ਸੁਣਾਉਣੀ ਕਰਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।